ਟੀਵੀ ਵਿੱਚੇ। ਮੈਂ ਕਹਿੰਦਾ ਵੀ ਘਰ ਹੀ ਬਣਾਤਾ ਜੱਟਾਂ ਇਹਨੂੰ ਪੂਰਾ। ਪਹਿਲਾਂ ਤਾਂ ਤੁਸੀਂ ਆਪ ਹੀ ਨਿਗਾਹ ਮਾਰੋ ਹਾਂ ਵੀ ਤੁਹਾਨੂੰ ਕੀ ਲੱਗਦਾ। ਐਡੀ ਜੀਪ ਮੈਨੂੰ ਨਹੀਂ ਲੱਗਦਾ ਤੁਸੀਂ ਕਿਤੇ ਦੇਖੀ ਹੋਵੇ, ਕਿਉਂਕਿ ਮੈਂ ਕੋਲੇ ਖੜ ਜੰਨਾ, ਵੀਰਾਂ ਨੂੰ ਸ਼ਾਇਦ ਸਮਝ ਆ ਜੇ ਮੇਰੀ ਗੱਲ। ਐਡੀ ਹਾਈਟ ਵਾਲੀ, ਹਾਂ ਉੱਚੇ ਟਾਇਰ ਪਾਇਆ ਹੋ ਜਾਂਦੀ, ਮੇਰੇ ਵੀਰ ਕਹਿਣਗੇ ਹੋ ਜਾਂਦੀ, ਪਰ ਇਹ ਉੱਥੋਂ ਹਾਈਟ ਨਹੀਂ ਇਹਦੀ ਚੱਕੀ, ਹੋਰ ਕਿਤੋਂ ਵੀ ਚੱਕੀ ਏ। ਤੇ ਹੋਰ ਵੀ ਬੜੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਵਿਖਾਵਾਂਗੇ ਇਹਦੇ 'ਚ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਤਿਆਰ ਕਿੰਨੇ ਕੀਤੀ ਏ? ਆਪਣੇ ਜੱਸੀ ਨੇ। ਸਾਰੇ ਜਾਣਦੇ ਤੁਸੀਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਐਨ ਵਧੀਆ।
ਕਾਇਮ ਸਿਹਤ ਹੈ? ਕੋਈ ਨਾ ਕੋਈ ਨਵਾਂ ਹੀ ਕੋਕਾ ਜੜਦਾ ਪਤੰਦਰਾ,
ਕੁਛ ਡਿਫਰੈਂਟ ਕਰਾਂਗੇ ਫੇਰ ਹੀ ਮਾਹੌਲ ਚੱਲੇਗਾ।
ਫੇਰ ਹੀ ਚੱਲਾਂਗੇ। ਹੈਂ, ਇਹ ਜੱਸੀ ਉੱਚੀ ਕਿਵੇਂ ਕੀਤੀ? ਪਹਿਲਾਂ ਤਾਂ ਇਹ ਵੀਰਾਂ ਨੂੰ ਮੈਂ ਨਾ ਜਿਵੇਂ ਦੱਸ ਕੇ ਹਟਿਆ, ਕਾਹਤੋਂ ਕੀਤੀ ਤੇ ਕਿਵੇਂ ਕੀਤੀ?
ਹਾਂਜੀ, ਉੱਚੀ ਦੀ ਪ੍ਰੋਬਲਮ ਵੀਰੇ, ਹਾਈਟ ਦੇਖੋ ਜਿਹੜੇ ਵੀਰ ਦੀ ਹੈਗੀ ਆ, ਉਹਨਾਂ ਦੀ ਥੋੜੀ ਹਾਈਟ ਸੀ ਜ਼ਿਆਦਾ, ਠੀਕ ਹੈ ਜੀ, 6 ਫੁੱਟ ਦੇ।
ਜ਼ਿਆਦੇ 6 ਫੁੱਟ ਦੇ ਹੋਣਗੇ ਉੱਤੇ।
ਉਹ ਥੋੜੀ ਬੈਠਣ ਦੀ ਪ੍ਰੋਬਲਮ ਹੁੰਦੀ ਸੀ ਵੀ ਉਹ ਕਹਿੰਦੇ।